ਹੋਰ ਥੋੜੇ ਦਿਨਾਂ ਤੱਕ ਛੋਟੇ ਵੀਰ, ਇਹ ਤੁਹਾਨੂੰ ਉੱਜੜਦਾ ਨਜ਼ਰ ਆਵੇਗਾ। ਲੋਕ ਉੱਜੜਦੇ, ਆਪਦਾ ਸਮਾਨ ਚੁੱਕੀ ਫਿਰਦੇ, ਟੱਪਰੀ ਵਾਸਾਂ ਵਾਂਗੂ, ਖਾਨਾ ਬਦੋਸ਼ਾਂ ਵਾਂਗੂ ਆਪਦੇ ਸਿਰਾਂ ਤੇ ਆਪਦਾ ਸਮਾਨ ਲੈ ਕੇ ਤੁਹਾਨੂੰ ਨਿਕਲਦੇ ਨਜ਼ਰ ਆਉਣਗੇ। ਜਿਹੜਾ ਸਾਨੂੰ ਰੋਲ ਇਹ ਚੁਭਦਾ, ਇਹ ਬੜੀਆਂ ਦੁਖਦਾਈ ਘਟਨਾਵਾਂ ਨੇ। ਹੁਣ ਵੇਖਿਓ ਜੇ ਅੱਧਾ ਪੰਜਾਬ ਉੱਜੜਨਾ ਤੇ ਤੁਸੀਂ ਉੱਜੜਦਾ ਵੇਖੋ ਜੇ, ਖਰੇ ਕਿਸੇ ਦੇ ਪਿਆਰੇ ਜੀ ਪਰਿਵਾਰ ਦੇ ਮਿਲਣੇ ਆ ਕਿਸੇ ਨੂੰ ਕਿ ਨਹੀਂ ਮਿਲਣੇ, ਕਿਉਂਕਿ ਅਸੀਂ
ਬੜਾ ਔਖਾ। ਘਰੋਂ ਜਦੋਂ ਨਿਕਲੀਏ ਨਾ, ਉਦੋਂ ਪਤਾ ਲੱਗਦਾ ਸਾਡੇ ਪੱਲੇ ਕੱਖ ਨਹੀਂ ਰਹਿੰਦਾ। ਚਾਹੁੰਦੇ ਅਸੀਂ ਜੰਗ ਨਹੀਂ ਚਾਹੁੰਦੇ। ਜੰਗ ਸਾਡੇ ਵਾਸਤੇ ਏਡੀ ਮੁਸੀਬਤ ਹੈ, ਮੌਤ ਵਰਗੀ, ਸਾਡੀ ਮੌਤ ਦੇ ਬਰਾਬਰ ਆ। ਮੈਂ ਹੁਣ ਫੌਜੀਆਂ ਨਾਲ ਗੱਲ ਕਰਕੇ ਆਇਆ ਤੇ ਮੈਂ ਕਿਹਾ ਵੀ ਗੱਲ ਕੀਤੀ, ਅਸੀਂ ਜੰਗਾਂ ਵੇਂਹਦੇ ਵੇਂਹਦੇ ਬੁੱਢੇ ਹੋ ਗਏ।
ਅਸਲਾਮ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਇੰਡੀਆ ਪਾਕਿਸਤਾਨ ਦੇ ਜਿਹੜੇ ਮੌਜੂਦਾ ਹਾਲਾਤ ਨੇ, ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਨੇ। ਭਾਰਤ ਨੇ ਹਮਲਾ ਕੀਤਾ, ਪਾਕਿਸਤਾਨ ਜਵਾਬੀ ਕਾਰਵਾਈ ਕਰਨ ਦਾ ਹੱਕ ਰੱਖਦਾ ਹੈ ਤੇ ਇਹ ਚੀਜ਼ਾਂ ਜਿਹੜੀਆਂ ਨੇ ਉਹ ਬਹੁਤ ਜ਼ਿਆਦਾ ਕਸ਼ੀਦਗੀ ਇਖਤਿਆਰ ਕਰ ਗਈਆਂ ਨੇ। ਜਿਹੜੇ ਇੰਜ ਦੇ ਗਾਉਂ ਜਿਹੜੇ ਬਾਰਡਰ ਦੇ ਬਹੁਤ ਕਰੀਬ ਨੇ, ਲੋਕਾਂ ਦਾ ਕੀ ਕਹਿਣਾ ਹੈ, ਉੱਥੋਂ ਦੇ ਸਿੱਖ ਸਰਦਾਰਾਂ ਦਾ ਕੀ ਕਹਿਣਾ ਹੈ, ਜੰਗ ਨੂੰ ਲੈ ਕੇ ਲੋਕਾਂ ਦੇ ਅੰਦਰ ਕੀ ਖਿਆਲਾਤ ਨੇ, ਲੋਕ ਇਹ ਜੰਗ ਚਾਹ ਰਹੇ ਨੇ ਕਿ ਸਿੱਖ ਸਰਦਾਰ ਇਹ ਜੰਗ ਨਹੀਂ ਚਾਹੁੰਦੇ? ਇਸੇ ਮੁਤੱਲਕ ਅੱਜ ਦੀ ਵੀਡੀਓ ਹੈ ਕਿ ਲੋਕਾਂ ਦਾ ਰਿਐਕਸ਼ਨ, ਲੋਕਾਂ ਦਾ ਰਿਵਿਊ ਕੀ ਹੈ। ਵੀਡੀਓ ਵੱਲ ਵਧਨੇ ਆਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆਂ।
ਹੋਰ ਥੋੜੇ ਦਿਨਾਂ ਤੱਕ ਛੋਟੇ ਵੀਰ, ਇਹ ਤੁਹਾਨੂੰ ਉੱਜੜਦਾ ਨਜ਼ਰ ਆਵੇਗਾ। ਲੋਕ ਉੱਜੜਦੇ, ਆਪਦਾ ਸਮਾਨ ਚੁੱਕੀ ਫਿਰਦੇ, ਟੱਪਰੀ ਵਾਸਾਂ ਵਾਂਗੂ, ਖਾਨਾ ਬਦੋਸ਼ਾਂ ਵਾਂਗੂ ਆਪਦੇ ਸਿਰਾਂ ਤੇ ਆਪਦਾ ਸਮਾਨ ਲੈ ਕੇ ਤੁਹਾਨੂੰ ਨਿਕਲਦੇ ਨਜ਼ਰ ਆਉਣਗੇ। ਜਿਹੜਾ ਸਾਨੂੰ ਰੋਲ ਇਹ ਚੁਭਦਾ, ਇਹ ਬੜੀਆਂ ਦੁਖਦਾਈ ਘਟਨਾਵਾਂ ਨੇ। ਹੁਣ ਵੇਖਿਓ ਜੇ ਅੱਧਾ ਪੰਜਾਬ ਉੱਜੜਨਾ ਤੇ ਤੁਸੀਂ ਉੱਜੜਦਾ ਵੇਖੋ ਜੇ, ਖਰੇ ਕਿਸੇ ਦੇ ਪਿਆਰੇ ਜੀ ਪਰਿਵਾਰ ਦੇ ਮਿਲਣੇ ਆ ਕਿਸੇ ਨੂੰ ਕਿ ਨਹੀਂ ਮਿਲਣੇ, ਕਿਉਂਕਿ ਅਸੀਂ ਮਹਿਸੂਸ ਕਰਦੇ ਹਾਂ ਵੀ ਜੰਗ ਦੀ ਆਹਟ ਨੇੜੇ ਪਹੁੰਚ ਚੁੱਕੀ ਹੈ ਜੀ। ਸਾਡਾ ਪਿੰਡ ਜਿਹੜਾ ਹੈ ਤਿੰਨ ਪਾਸਿਆਂ ਤੋਂ ਪਾਕਿਸਤਾਨ ਤੋਂ ਘਿਰਿਆ ਹੈ। ਹੁਣ ਇਹਦੋਂ ਪਹਿਲਾਂ ਅਸੀਂ ਤਕਰੀਬਨ ਪੰਜ ਵਾਰ ਇਸ ਪਿੰਡ ਨੂੰ ਖਾਲੀ ਕਰ ਚੁੱਕੇ ਹਾਂ। ਹਮਲਾ ਪਾਕਿਸਤਾਨ ਦੇ ਉੱਤੇ ਅੱਤਵਾਦੀ ਟਿਕਾਣਿਆਂ ਦੇ ਕੀਤਾ ਗਿਆ। ਹੁਣ ਸੰਭਾਵਨਾ ਇਹ ਆ ਵੀ ਕੋਈ ਪਾਕਿਸਤਾਨ ਜਿਹੜਾ ਅਟੈਕ ਕਰੇਗਾ। ਬਾਕੀ ਇੰਟਰਨੈਸ਼ਨਲ ਮੀਡੀਆ ਵੇਹਨੇ ਆ, ਉਹਨਾਂ ਦੀ ਤੇ ਤੁਹਾਡੀ ਕਾਰਗੁਜ਼ਾਰੀ ਦੇ ਵਿੱਚ ਮੈਨੂੰ ਬਹੁਤ ਵੱਡਾ ਅੰਤਰ ਲੱਗਦਾ, ਕਿਉਂਕਿ ਉਹ ਜੰਗ ਨੂੰ ਐ ਜੇ ਐ ਸਮਝਦੇ ਨੇ ਵੀ ਜਿਵੇਂ ਕੋਈ ਫੈਸਟੀਵਲ ਹੋਵੇ, ਜਿਵੇਂ ਕੋਈ ਮੇਲਾ ਹੋਵੇ।
ਬੜਾ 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 ਔਖਾ। ਘਰੋਂ ਜਦੋਂ ਨਿਕਲੀਏ ਨਾ, ਉਦੋਂ ਪਤਾ ਲੱਗਦਾ ਸਾਡੇ ਪੱਲੇ ਕੱਖ ਨਹੀਂ ਰਹਿੰਦਾ। ਚਾਹੁੰਦੇ ਅਸੀਂ ਜੰਗ ਨਹੀਂ ਚਾਹੁੰਦੇ। ਜੰਗ ਸਾਡੇ ਵਾਸਤੇ ਏਡੀ ਮੁਸੀਬਤ ਹੈ, ਮੌਤ ਵਰਗੀ, ਸਾਡੀ ਮੌਤ ਦੇ ਬਰਾਬਰ ਆ। ਮੈਂ ਹੁਣ ਫੌਜੀਆਂ ਨਾਲ ਗੱਲ ਕਰਕੇ ਆਇਆ ਤੇ ਮੈਂ ਕਿਹਾ ਵੀ ਗੱਲ ਕੀਤੀ, ਅਸੀਂ ਜੰਗਾਂ ਵੇਂਹਦੇ ਵੇਂਹਦੇ ਬੁੱਢੇ ਹੋ ਗਏ ਹਾਂ।
ਭਾਰਤ ਪਾਕਿਸਤਾਨ ਸਰਹੱਦ, ਜ਼ਿਲ੍ਹਾ ਤਰਨਤਾਰਨ ਦਾ ਪਿੰਡ ਮਹਿੰਦੀਪੁਰ, ਜਿਸ ਦੇ ਬਿਲਕੁਲ ਸਰਹੱਦ ਤੇ ਪੈਂਦਾ ਪਿੰਡ, ਰਹਾਇਸ਼ੀ ਇਲਾਕਾ ਹੈ, ਉੱਥੇ ਅਸੀਂ ਇਸ ਵਕਤ ਖੜ੍ਹੇ ਹਾਂ। ਗਰਾਊਂਡ ਰਿਪੋਰਟ ਦੇ ਜ਼ਰੀਏ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇੱਥੋਂ ਦੇ ਵਸਨੀਕ ਕੀ ਕੁਛ ਪਹਿਲਾਂ ਝੱਲ ਚੁੱਕੇ ਆ, ਕਿੰਨੇ ਨੁਕਸਾਨਾਂ ਚੋਂ ਲੰਘਣਾ ਪੈਂਦਾ ਹੈ। ਇਸ ਵਕਤ ਵੀ ਪਿੰਡ ਮਹਿੰਦੀਪੁਰ ਦੇ ਸਰਪੰਚ ਸਾਹਿਬ ਤੇ ਹੋਰ ਮੋਤਬਰ ਸੱਜਣ ਵੀ ਖੜ੍ਹੇ ਨੇ, ਇਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਪਿੰਡ ਮਹਿੰਦੀਪੁਰ ਬਿਲਕੁਲ ਸਰਹੱਦ ਦੇ ਉੱਤੇ ਹੈ। ਸ਼ਾਇਦ ਇਹ ਅਹਿਸਾਸ ਉਹਨਾਂ ਲੋਕਾਂ ਨੂੰ ਨਾ ਹੋਵੇ ਜਿਹੜੇ ਸਰਹੱਦਾਂ ਤੇ ਨਹੀਂ ਰਹਿੰਦੇ। ਉਹਨਾਂ ਨੇ ਟੀਵੀ ਦੇ ਉੱਤੇ ਦੇਖਣਾ ਹੁੰਦਾ, ਸੋਸ਼ਲ ਮੀਡੀਆ ਤੇ ਦੇਖਣਾ ਹੁੰਦਾ, ਪਰ ਤੁਸੀਂ ਉੱਥੇ ਵੀ ਦੇਖਦੇ ਹੋ ਤੇ ਆਪ ਵੀ ਹੰਢਾਉਂਦੇ ਹੋ।
ਹੁਣ ਜਿਸ ਤਰ੍ਹਾਂ ਦੀ ਸਿਚੁਏਸ਼ਨ ਬਣੀ ਹੈ, ਉਹਦੇ ਬਾਰੇ ਪਿੰਡ ਦੇ ਲੋਕ ਕੀ ਸੋਚਦੇ ਆ?
ਵੇਖੋ ਜੀ, ਜੋ ਹਾਲਾਤ ਨੇ ਮੌਜੂਦਾ ਸਾਰੇ ਇਹ ਬਾਰਡਰ ਇਲਾਕੇ ਦੇ, ਉਹਦੇ ਮੁਤਾਬਕ ਤਾਂ ਇਹ ਆ ਵੀ ਸਾਡੇ ਲੋਕ ਬਹੁਤ ਸਹਿਮੇ ਹੋਏ ਨੇ, ਬਹੁਤ ਚਿੰਤਤ ਨੇ, ਫਿਕਰਮੰਦ ਨੇ, ਹਰ ਗੱਲ ਤੋਂ ਫਿਕਰਮੰਦ ਨੇ। ਖਬਰਾਂ ਜੋ ਚੱਲ ਰਹੀਆਂ ਨੇ, ਜੋ ਮੀਡੀਆ ਦੇ ਉੱਤੇ ਜੋ ਕੁਝ ਹੋ ਰਿਹਾ ਕਿ ਜਿਸ ਤਰ੍ਹਾਂ ਹਮਲਾ ਪਾਕਿਸਤਾਨ ਦੇ ਉੱਤੇ ਅੱਤਵਾਦੀ ਟਿਕਾਣਿਆਂ ਦੇ ਕੀਤਾ ਗਿਆ, ਉਹਦੇ ਮੱਦੇਨਜ਼ਰ ਹੁਣ ਸੰਭਾਵਨਾ ਇਹ ਆ ਵੀ ਕੁਛ ਫਿਰ ਆਪਣਾ ਵਾਪਸ ਕੋਈ ਪਾਕਿਸਤਾਨ ਜਿਹੜਾ ਅਟੈਕ ਕਰੇਗਾ, ਉਹਦੇ ਨਾਲ ਜੰਗ ਛਿੜਨ ਦੀ ਪੂਰੀ ਪੂਰੀ ਸੰਭਾਵਨਾ। ਇਹਦੋਂ ਪਹਿਲਾਂ ਸਾਡੇ ਇਲਾਕੇ ਦੇ ਵਿੱਚ ਸਾਡਾ ਪਿੰਡ ਜਿਹੜਾ ਹੈ ਤਿੰਨ ਪਾਸਿਆਂ ਤੋਂ ਪਾਕਿਸਤਾਨ ਤੋਂ ਘਿਰਿਆ ਹੈ। ਇੱਕ ਸੀ ਟਾਈਪ ਹੈ, ਸਿਰਫ ਇੱਕ ਰਸਤਾ ਇਹਨੂੰ ਜਾਂਦਾ। ਇਹਦੇ ਚੜ੍ਹਦੇ ਪਾਸੇ ਵੀ ਬਾਰਡਰ ਪਾਕਿਸਤਾਨ ਦਾ, ਇਹਦੇ ਲਹਿੰਦੇ ਪਾਸੇ ਵੀ ਪਾਕਿਸਤਾਨ ਦਾ ਬਾਰਡਰ ਔਰ ਦੱਖਣ ਦੀ ਤਰਫ ਵੀ ਪਾਕਿਸਤਾਨ ਦਾ ਬਾਰਡਰ ਹੈ। ਸਿਰਫ ਇੱਕ ਰਸਤਾ ਹੈ, ਇੱਕ ਹੀ ਸੜਕ ਹੈ, ਇੱਕ ਹੀ ਆਰਜੀ ਪੁਲ ਹੈ ਜਿਹਦੇ ਅੱਗੇ ਅਸੀਂ ਵੱਸਦੇ ਹਾਂ। ਤਕਰੀਬਨ 5 ਤੋਂ 6 ਹਜ਼ਾਰ ਆਬਾਦੀ ਦਾ ਪਿੰਡ ਹੈ। ਹੁਣ ਇਹਦੋਂ ਪਹਿਲਾਂ ਅਸੀਂ ਤਕਰੀਬਨ 5 ਵਾਰ ਇਸ ਪਿੰਡ ਨੂੰ ਖਾਲੀ ਕਰ ਚੁੱਕੇ ਹਾਂ। 1965 ਦੇ ਵਿੱਚ ਸਾਡਾ ਇਲਾਕਾ ਪਾਕਿਸਤਾਨ ਦੇ ਕਬਜ਼ੇ 'ਚ ਆਇਆ। ਇਸ ਸਾਰੇ ਇਲਾਕੇ ਤੇ ਆਰਮੀ ਨੇ ਜਿਹੜਾ ਪਾਕਿਸਤਾਨ ਦੀ ਆਰਮੀ ਨੇ ਕਬਜ਼ਾ ਕੀਤਾ ਔਰ ਪੂਰੇ ਤਕਰੀਬਨ 10 ਮਹੀਨੇ ਸਾਡਾ ਪਿੰਡ ਪਾਕਿਸਤਾਨ ਦੇ ਕਬਜ਼ੇ 'ਚ ਰਿਹਾ। ਔਰ ਸਾਡੇ ਪਿੰਡ ਦੇ ਤਕਰੀਬਨ 17-18 ਜਿਹੜੇ ਸਿਵਲੀਅਨ ਸਨ, ਜਿਹਦੇ ਵਿੱਚ ਮੇਰੇ ਦਾਦਾ ਜੀ ਔਰ ਸਾਡੇ ਪਿੰਡ ਦੇ ਹੋਰ ਬਹੁਤ ਸਾਰੇ ਬੰਦੇ ਸੀ ਜਿਨ੍ਹਾਂ ਨੂੰ ਪਾਕਿਸਤਾਨੀ ਫੌਜ ਨੇ ਫੜ ਲਿਆ ਔਰ ਤਕਰੀਬਨ ਉਹ 1 ਤੋਂ 1.5 ਸਾਲ ਬਾਅਦ ਵਾਇਆ ਕਰਾਚੀ ਬੰਬੇ ਤੋਂ ਹੁੰਦੇ ਹੋਏ ਸਾਡੇ ਨਗਰ ਵਿੱਚ ਪਹੁੰਚੇ। ਤਕਰੀਬਨ 1.5 ਸਾਲ ਉਹਨਾਂ ਨੂੰ ਲੱਗਾ, ਪਾਕਿਸਤਾਨ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਰਹੇ ਔਰ ਬਹੁਤ ਸੰਤਾਪ ਹੰਢਾਇਆ। ਸਾਰਾ ਪਿੰਡ ਲੁੱਟਿਆ ਪੁੱਟਿਆ ਗਿਆ, ਕੋਈ ਚੀਜ਼ ਇੱਥੇ ਜ਼ਿੰਦਗੀ ਦੇ ਵਿੱਚ ਵਰਤਣ ਵਾਸਤੇ ਕੋਈ ਚੀਜ਼ ਇੱਥੇ ਮੌਜੂਦ ਨਹੀਂ ਸੀ। ਹਰ ਚੀਜ਼ ਜਿਹੜੀ ਸੀ ਉਹ ਇੱਥੋਂ ਲੁੱਟ ਲਈ ਗਈ, ਮਕਾਨ ਢਾਹ ਦਿੱਤੇ ਗਏ ਔਰ ਸਾਰਾ ਜਿਹੜਾ ਤਬਾਹ ਬਰਬਾਦ ਕਰ ਦਿੱਤਾ ਗਿਆ। ਉਹ ਤੋਂ 5 ਸਾਲ ਬਾਅਦ ਦੁਬਾਰਾ 1971 ਦੇ ਵਿੱਚ ਪਾਕਿਸਤਾਨ ਨਾਲ ਫਿਰ ਲੜਾਈ ਛਿੜੀ, ਫਿਰ ਸਾਨੂੰ ਪਿੰਡ ਖਾਲੀ ਕਰਨਾ ਪਿਆ। ਗੋਲਾਬਾਰੀ ਦੇ ਦੌਰਾਨ ਫਿਰ ਸਾਡਾ ਪਿੰਡ ਤਬਾਹ ਹੋਇਆ ਔਰ ਬਹੁਤ ਸਾਰੇ ਲੋਕ ਸਨ ਜਿਹੜੇ ਇੱਥੇ ਮਾਈਨ ਲੱਗੇ। ਫਿਰ ਵੀ ਸਾਡੇ ਪਿੰਡ ਦਾ ਥੋੜ੍ਹਾ ਜਿਹਾ ਏਰੀਆ ਜਿਹੜਾ ਪਾਕਿਸਤਾਨ ਦੇ ਕਬਜ਼ੇ 'ਚ ਆਇਆ। ਕਿਸੇ ਜਗ੍ਹਾ ਤੋਂ ਜਿੱਥੇ ਹੁਣ ਆਪਾਂ ਖੜ੍ਹੇ ਹਾਂ, ਇਹ ਤੋਂ ਜਿਹੜਾ ਸਾਹਮਣੇ ਦਾ ਇਲਾਕਾ ਹੈ, ਇਹ ਇੰਡੀਅਨ ਆਰਮੀ ਨੇ ਪਾਕਿਸਤਾਨ ਜਿਹੜਾ ਆਪਣੇ ਕਬਜ਼ੇ 'ਚ ਲੈ ਲਿਆ ਸੀ ਔਰ ਸਾਰਾ ਪਿੰਡ ਤਬਾਹ ਬਰਬਾਦ ਹੋਇਆ। ਬਹੁਤ ਸਾਰੇ ਏਰੀਏ ਦੇ ਵਿੱਚ ਸਾਡੇ ਚ ਮਾਈਨ ਲੱਗੇ ਔਰ ਮਾਈਨ ਜਦੋਂ ਜੋ ਫੌਜ ਦੇ ਜਾਣ ਤੋਂ ਬਾਅਦ ਜਦੋਂ ਫਿਰ ਲੋਕਾਂ ਖੇਤੀ ਕਰਨੀ ਸ਼ੁਰੂ ਕੀਤੀ ਔਰ ਜਿਹੜੇ ਛੁੱਟ ਕੇ ਰਹਿ ਗਏ, ਘੁੱਸ ਗਏ ਮਾਈਨ, ਉਹ ਲੋਕਾਂ ਦੇ ਆਪਣਾ ਬਲਦਾਂ ਤੇ ਥੱਲੇ ਆਏ, ਉਹ ਫਟਦੇ ਰਹੇ। ਬਹੁਤ ਸਾਰੇ ਲੋਕਾਂ ਦੀਆਂ ਲੱਤਾਂ ਜਿਹੜੀ ਸੀ ਉਹ ਮਾਜ਼ੂਰ ਹੋ ਗਏ, ਉਹ ਅਪਾਹਜ ਹੋ ਗਏ ਲੋਕ। ਤੇ ਜੰਗ ਦੇ ਜਿਹੜੇ ਸਨ ਬਹੁਤ ਖਮਿਆਜੇ ਸਾਨੂੰ ਹੁਣ ਤੱਕ ਭੁਗਤਣੇ ਪਏ। 1985 ਦੇ ਵਿੱਚ ਦੁਬਾਰਾ ਇੱਕ ਵਾਰੀ ਸਾਨੂੰ ਇਹ ਇਲਾਕਾ ਖਾਲੀ ਕਰਨਾ ਪਿਆ ਔਰ ਜਦੋਂ ਕਾਰਗਿਲ ਦਾ ਜੰਗ ਹੋਇਆ, ਉਦੋਂ ਵੀ 1999 ਦੇ ਵਿੱਚ ਸਾਨੂੰ ਇਹ ਤਕਰੀਬਨ 3 ਤੋਂ 4 ਮਹੀਨੇ ਇਲਾਕਾ ਖਾਲੀ ਸਾਡਾ ਰਿਹਾ।
ਇੱਥੇ ਜਿੰਨੀਆਂ ਬੀਬੀਆਂ, ਔਰਤਾਂ, ਬੱਚੇ ਸਾਰੇ, ਸਾਡੇ ਬਜ਼ੁਰਗ ਸਾਰੇ ਪਿੱਛੇ ਛੱਡ ਕੇ ਆਏ। ਵਿਰਲੇ ਵਾਂਝੇ ਨੌਜਵਾਨ ਜਿਹੜੇ ਇੱਥੇ ਰਹਿੰਦੇ ਰਹੇ ਆਪਦੀ ਖੇਤੀ ਖੂਤੀ ਦੇ ਸਬੰਧ ਦੇ ਵਿੱਚ।
ਜਿਵੇਂ ਤੁਸੀਂ ਦੱਸਿਆ ਕਈ ਦਹਾਕੇ ਹੋ ਗਏ ਨੇ ਇਹਨਾਂ ਪਿੰਡਾਂ ਦੇ ਉੱਤੇ ਵਸਦੇ ਲੋਕ ਕਾਫੀ ਵਾਰੀ ਬਰਬਾਦ ਹੋ ਕੇ ਉੱਠੇ ਆ।
ਵੇਖੋ ਜੀ, ਇੱਕ ਇਨਸਾਨ ਜਦੋਂ ਕੋਈ ਮੁਸ਼ਕਲਾਂ ਝੱਲਦਾ ਨਾ, ਉਹਦੇ ਅੰਦਰ ਸਹਿਣ ਸ਼ਕਤੀ, ਉਹਦੇ ਅੰਦਰ ਜਜ਼ਬਾ ਵੱਡਾ ਹੋ ਜਾਂਦਾ। ਇਹ ਤਾਂ ਲੋਕਾਂ ਦੀ ਹਿੰਮਤ ਆ ਜਿਹੜੇ ਪੰਜ ਵਾਰ ਉੱਜੜ ਕੇ ਦੁਬਾਰਾ ਵਸੇ ਨੇ, ਵਰਨਾ ਇੱਕ ਵਾਰ ਆਪਣਾ ਘਰ ਨਹੀਂ ਬਣਦਾ। ਜਦੋਂ ਇੱਥੋਂ ਘਰ ਛੱਡ ਕੇ ਲੋਕ ਤੁਰਦੇ ਨੇ, ਵੇਖਿਆ ਜੇ ਹੁਣ ਹੋਰ 500 4 ਦਿਨਾਂ ਨੂੰ ਇਹ ਮਾਹੌਲ ਬਣੇਗਾ, ਲੋਕ ਘਰ ਛੱਡ ਕੇ ਜਾਣਗੇ। ਹਾਲੇ ਲੋਕ ਵਾਚ ਕਰ ਰਹੇ ਆ, ਵੇਖ ਰਹੇ ਆ ਸਿਸਟਮ ਨੂੰ ਸਾਰੇ ਨੂੰ, ਇਹ ਕਰ ਰਿਹਾ, ਲੇਖਾ ਜੋਖਾ ਕਰ ਰਿਹਾ ਵੀ ਹਾਲਾਤ ਕਿਹੜੇ ਦਾ ਨੂੰ ਜਾਣਗੇ।
ਹਾਲੇ ਇਹਨਾਂ ਪਿੰਡਾਂ ਵਿੱਚ ਆਰਮੀ ਵੱਲੋਂ ਜਾਂ ਸਰਕਾਰ ਵੱਲੋਂ ਕਿਸੇ ਤਰ੍ਹਾਂ ਦੀ ਹਦਾਇਤ ਤਾਂ ਨਹੀਂ ਆਈ ਪਿੰਡਾਂ ਵਾਲਿਆਂ ਨੂੰ ਕਿ ਘਰ ਖਾਲੀ ਕਰਨੇ ਪੈ ਸਕਦੇ ਆ?
ਨਹੀਂ, ਹਾਲ ਦੀ ਘੜੀ ਸਾਨੂੰ ਕੋਈ ਹਦਾਇਤ ਨਹੀਂ, ਨਾ ਕੋਈ ਇਹੋ ਜਿਹਾ ਸਾਨੂੰ ਸੁਨੇਹਾ ਮਿਲਿਆ ਕਿ ਘਰ ਖਾਲੀ ਕਰੋ ਜਾਂ ਕਿਸੇ ਕਿਸਮ ਦਾ। ਪਰ ਅਸੀਂ ਹਾਲਾਤਾਂ ਨੂੰ ਜਾਣਦੇ ਹੋਏ, ਸਾਰੇ ਸਿਸਟਮ ਨੂੰ ਪਛਾਣਦੇ ਹੋਏ, ਆਪਣਾ ਜਿਹੜਾ ਲੋੜੀਂਦੇ ਸਾਜ਼ ਸਮਾਨ ਨੇ, ਆਪਦੇ ਸੌਦਾ ਪੱਤਾ ਹੈ, ਰੋਟੀ ਪਾਣੀ ਦਾ ਬੰਦੋਬਸਤ ਹੈ, ਪਾਣੀ ਦੀ ਜ਼ਖੀਰਾ ਹੈ, ਉਹ ਸਾਰੇ ਅਸੀਂ ਆਪਣੇ ਬੇਸ ਤੇ ਹਾਲਾਤਾਂ ਦਾ ਜਾਇਜ਼ਾ ਲੈ ਕੇ ਸਾਰੇ ਲੋਕ ਕਰ ਰਹੇ ਨੇ, ਕਿਉਂਕਿ ਕਿਸੇ ਵੇਲੇ ਵੀ ਸਾਨੂੰ ਜਿਹੜਾ ਹੈ ਕਿਸੇ ਜਗ੍ਹਾ ਘਿਰਨਾ ਪੈ ਸਕਦਾ ਜਾਂ ਇਹ ਤੋਂ ਛੱਡ ਕੇ ਜਾਣਾ ਪੈ ਸਕਦਾ। ਉਹਨਾਂ ਸਾਰੇ ਹਾਲਾਤਾਂ ਨੂੰ ਅਸੀਂ ਮਤਲਬ ਸਾਹਮਣਾ ਕਰਨ ਵਾਸਤੇ ਅਸੀਂ ਉਹਨਾਂ ਦਾ ਸਾਰਾ ਸਿਸਟਮ ਜਿਹੜਾ ਉਹ ਤਿਆਰੀ ਕਰ ਰਹੇ ਹਾਂ ਜੀ।
ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ, ਕਿਉਂਕਿ ਬੜਾ ਕੁਝ ਸਹਿਣਾ ਪਿਆ ਜਿਵੇਂ ਇਹਨਾਂ ਨੇ ਸਰਪੰਚ ਸਾਹਿਬ ਨੇ ਦੱਸਿਆ, ਬੱਚੇ ਤੁਹਾਨੂੰ ਕੋਈ ਪੁੱਛਦੇ ਆ ਘਰਾਂ ਵਿੱਚ ਕਿ ਜਿਹੜਾ ਮਾਹੌਲ ਬਣਿਆ ਜੀ ਕੀ ਬਣੇਗਾ ਆਪਣਾ?
ਬੱਚੇ ਤੇ ਪੁੱਛਦੇ ਹੁੰਦਾ ਮਾਹੌਲ ਹੁੰਦਾ ਰਾਤ ਦਾ ਹੁੰਦਾ ਆਂਦੇ ਬੰਬ ਫਟਿਆ ਵਾ ਤੇ ਉਹਦੇ ਕਾਰਨ ਬੱਚੇ ਬਹੁਤ ਹੁੰਦਾ ਘਬਰਾਏ ਖੜੇ ਆ ਤੇ ਸਾਨੂੰ ਵੀ ਆਖਣ ਦੇ ਹੁੰਦਾ ਆਪਾਂ ਘਰ ਛੱਡ ਕੇ ਚੱਲ ਚੱਲੀਏ, ਤੇ ਆਪਾਂ ਹੀ ਨੇ ਹੁੰਦਾ ਘਰ ਛੱਡ ਕੇ ਕਿੱਧਰ ਜਾਵਾਂਗੇ, ਬਾਰਡਰ ਤੇ ਹੈ ਆ ਤੇ ਪਿੱਛੇ ਵੀ ਹੁੰਦਾ ਬਾਰਡਰ ਹੀ ਆ ਜਿੱਥੇ ਜਾਣਾ।
ਮਤਲਬ ਸਾਰੇ ਲੋਕਾਂ ਤੇ ਤਾਂ ਅਸਰ ਪੈਂਦਾ ਹੈ। ਹੁਣ ਤੇ ਇਹਨਾਂ ਸਕੂਲਾਂ ਨੂੰ ਵੀ ਬੰਦ ਕੀਤਾ ਗਿਆ ਸੁਰੱਖਿਆ ਦੇ ਮੱਦੇਨਜ਼ਰ, ਬੱਚਿਆਂ ਦੀ ਪੜ੍ਹਾਈ ਤੇ ਵੀ ਵੱਡਾ ਪ੍ਰਭਾਵ ਪੈਂਦਾ ਹੈ।
ਬੜਾ ਜ਼ਿਆਦਾ ਪ੍ਰਭਾਵ ਪਿਆ। ਅੱਜ ਬੱਚੇ ਗਏ ਨੇ ਸਕੂਲ ਤੇ ਡਰਦੇ ਨਹੀਂ ਗਏ ਹੁੰਦਾ ਕਿ ਸਕੂਲ ਬੰਦ ਵੀ ਕੀਤੇ ਹੋਏ ਆ ਤੇ
ਮਾਨਸਿਕ ਤੌਰ ਤੇ ਮਾਨਸਿਕ ਪਰੇਸ਼ਾਨੀ ਦਾ ਜਿਹੜਾ ਵੇਖੋ, ਛੋਟੇ ਛੋਟੇ ਬੱਚੇ ਨੇ, ਹੁਣ ਜਦੋਂ ਮਾਪੇ ਉਹਨਾਂ ਨੂੰ ਕਹਿੰਦੇ ਨੇ ਵੀ ਤੁਹਾਨੂੰ ਪਿੱਛੇ ਛੱਡ ਆਈਏ, ਤੇ ਇਹ ਮਹਿਸੂਸ ਕਿਸੇ ਨੇ ਲਿਖ ਕੇ, ਕਿਸੇ ਕੋਲ ਸਬੂਤ ਹੈ ਜਾਂ ਕਿਸੇ ਕੋਲ ਹੈ ਵੀ ਉਹ ਮਿਲਣਗੇ ਜਾਂ ਨਾ ਮਿਲਣਗੇ। ਕੋਈ ਵੱਡੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ, ਬੱਚੇ ਕਿਤੇ ਜਾ ਕੇ ਰਿਸ਼ਤੇਦਾਰਾਂ ਕੋਲ ਛੱਡਣੇ ਆ, ਬਜ਼ੁਰਗ ਕਿਤੇ ਛੱਡਣੇ ਆ, ਕੱਲ੍ਹ ਨੂੰ ਕੋਈ ਵੱਡੀਆਂ ਘਟਨਾਵਾਂ ਵਾਪਰ ਜਾਂਦੀਆਂ, ਜੰਗ ਵੱਡਾ ਫੈਲ ਜਾਂਦਾ ਤੇ ਫਿਰ ਬੱਚੇ ਮਾਪੇ ਸਾਡਾ ਤਾਂ ਰੱਬ ਹੀ ਵਾਲੀ ਆ ਵੀ ਦੁਬਾਰਾ ਕੋਈ ਮਿਲੇ ਜਾਂ ਨਾ ਮਿਲੇ।
ਪੰਜਾਬ ਨੇ ਤਾਂ ਪਹਿਲਾਂ ਬੜਾ ਕੁਝ ਝੱਲਿਆ।
ਇੱਥੇ ਹੁਣੇ ਇਹ ਗੱਲਾਂ ਕਰ ਰਹੇ ਹਾਂ ਵੀ ਇੱਕ ਦੂਜੇ ਨੂੰ ਜਿਹੜਾ ਆਪਣੋ ਆਪਣੇ, ਕਿਉਂਕਿ ਕੋਈ ਵੀ ਮੋਬਾਈਲ ਨਹੀਂ ਚੱਲੇਗਾ, ਸਾਡੇ ਰਾਬਤੇ ਮੁਨਕਤਾ ਹੋ ਜਾਣਗੇ, ਟੁੱਟ ਜਾਣਗੇ। ਤੇ ਸਾਰੀਆਂ ਮੈਂ ਤਾਂ ਆਪਣੇ ਐਜ ਏ ਜ਼ਿੰਮੇਵਾਰ ਆਪਦੇ ਪਿੰਡ ਦੇ ਸਾਰੇ ਲੋਕਾਂ ਨੂੰ ਕਹਿ ਰਿਹਾ ਸਾਂ ਕਿ ਤੁਸੀਂ ਆਪਣੇ ਤੌਰ ਤੇ ਜ਼ਬਾਨੀ ਹਦਾਇਤਾਂ ਇੱਕ ਦੂਜੇ ਨੂੰ ਦੱਸ ਦਿਓ ਵੀ ਅਸੀਂ ਕਿਹੜੀ ਦਿਸ਼ਾ ਨੂੰ ਜਾਵਾਂਗੇ ਕੱਲ੍ਹ ਨੂੰ, ਕਿਉਂਕਿ ਸਾਨੂੰ ਇੱਕ ਦੂਜੇ ਨਾਲ ਰਾਬਤਾ ਕਰਨਾ ਪਵੇ, ਸਾਡੇ ਫੋਨ ਗਵਾਚ ਜਾਣ, ਸਾਡੇ ਰਾਬਤਾ ਮੁਨਕਤਾ ਹੋ ਜਾਣ, ਸਾਡੇ ਰਾਬਤੇ ਕੱਟੇ ਜਾਣ, ਤੇ ਸਾਨੂੰ ਕਿਤੇ ਨਾ ਕਿਤੇ ਕਨਸੋਵਾਂ ਹੋਣ ਵੀ ਸਾਡੇ ਸਾਥੀ, ਸਾਡੇ ਪਿਆਰੇ, ਸਾਡੇ ਰਿਸ਼ਤੇਦਾਰ, ਸਾਡੇ ਅਜੀਜ਼ ਜਿਹੜੇ ਉਹ ਕਿਹੜੀ ਦਿਸ਼ਾ 'ਚ ਹੋਣਗੇ।
ਮਤਲਬ ਤੁਸੀਂ ਤੇ ਸਾਰੇ ਲੋਕ ਇੱਥੋਂ ਦੇ ਵਸਣ ਵਾਲੇ ਆਪਣੀ ਸੂਝ ਵਿੱਚੋਂ ਪਹਿਲਾਂ ਦੀ ਵਿਉਂਤ ਬਣਾਈ ਬੈਠੇ ਹੋ ਕਿ ਆਹ ਵੀ ਵੇਖਣਾ ਪੈ ਸਕਦਾ।
ਹਾਂਜੀ, ਸਾਨੂੰ ਅਹਿਸਾਸ ਹੈ ਕਿ ਕੋਈ ਇਹੋ ਜਿਹਾ ਸਿਸਟਮ ਜੇ ਵਾਪਰ ਗਿਆ, ਨਾ ਬਿਜਲੀ ਮਿਲੇਗੀ, ਨਾ ਫੋਨ ਮਿਲਣਗੇ, ਜਿਹੜਾ ਨੈੱਟ ਬੰਦ ਹੋ ਜਾਊਗਾ, ਹੋਰ ਸਾਰੇ ਜਿਹੜੇ ਮੌਜੂਦਾ ਤਕਨੀਕੀ ਸਾਧਨ ਨੇ ਸਾਡੇ ਸੰਪਰਕ ਦੇ, ਸਾਰੇ ਟੁੱਟ ਜਾਣਗੇ। ਤੇ ਫਿਰ ਸਾਨੂੰ ਪੁਰਾਤਨ ਅੰਦਾਜ਼ਿਆਂ ਮੁਤਾਬਕ ਇਹਨਾਂ ਚੀਜ਼ਾਂ ਦਾ, ਆਪਦੇ ਸਾਥੀਆਂ ਦਾ ਜਿਹੜੇ ਆ ਸੁਨੇਹੇ ਪੱਤੇ ਉਹ ਦਿਸ਼ਾਵਾਂ ਵੱਲ ਉਹ ਸਾਰੇ ਅਸੀਂ ਆਪੋ ਆਪਣੇ ਇੱਕ ਦੂਜੇ ਨੂੰ ਜਿਹੜਾ ਦੱਸ ਰਹੇ ਹਾਂ।
ਜੀ, ਇੱਥੇ ਅਸੀਂ ਖੜੇ ਹਾਂ ਮਹਿੰਦੀਪੁਰ ਪਿੰਡ ਦੇ ਅੱਗੇ। ਪਿੰਡ ਵਿੱਚ ਜਾ ਕੇ ਕੁਝ ਯਾਦਗਾਰਾਂ ਵੀ ਬਣੀਆਂ ਨੇ, ਕਿਉਂਕਿ 1971 ਦੀ ਜੰਗ ਦੇ ਵਿੱਚ ਵੀ ਕਾਫੀ ਜਵਾਨ ਤੇ ਅਫਸਰ ਆਰਮੀ ਦੇ ਸ਼ਹੀਦ ਹੋ ਜਾਂਦੇ ਨੇ ਤੇ ਇੱਥੋਂ ਦੇ ਲੋਕਾਂ ਦੀਆਂ ਖੱਜਲ ਖੁਆਰੀਆਂ ਕੀ ਨੇ, ਇਹ ਸਾਰਾ ਕੁਝ ਦੱਸ ਦਿੱਤਾ ਗਿਆ। ਔਰ ਬਾਰਡਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਔਰ ਥੋੜੀ ਦੂਰੀ ਦੇ ਉੱਤੇ ਜਾ ਕੇ ਜਿਹੜੇ ਪਾਕਿਸਤਾਨ ਵਾਲੇ ਪਾਸੇ ਰਹਾਇਸ਼ੀ ਇਲਾਕਾ ਹੈ, ਜਿਹੜਾ ਇਹ ਤਸਵੀਰ ਦੇ ਵਿੱਚ ਨਜ਼ਰ ਆ ਰਿਹਾ, ਇਹ ਪਾਕਿਸਤਾਨ ਹੈ। ਇਹ ਸਰਹੱਦ ਤੋਂ ਪਾਰ ਦੀ ਗੱਲ ਹੈ ਜਿੱਥੇ ਅਸੀਂ ਖੜੇ ਹਾਂ, ਕਿਉਂਕਿ ਇਸ ਪਿੰਡ ਨੂੰ ਤਿੰਨਾਂ ਪਾਸਿਓਂ ਜਿਹੜਾ ਆ ਘੇਰਾਬੰਦੀ ਹੈ ਪਾਕਿਸਤਾਨ ਦੀ, ਬਾਰਡਰ ਹੀ ਇਸ ਤਰ੍ਹਾਂ ਦਾ ਬਣਿਆ ਹੋਇਆ ਹੈ, ਸੀ ਸ਼ੇਪ ਦੇ ਵਿੱਚ ਹੈ। ਇੱਕ ਪਾਸੇ ਹੀ ਪਿੰਡ ਦਾ ਰਸਤਾ ਭਾਰਤ ਵੱਲ ਨੂੰ ਹੈ, ਤਿੰਨ ਪਾਸਿਓਂ ਪਾਕਿਸਤਾਨ ਤੋਂ ਘਿਰਿਆ ਹੈ। ਅੱਗੇ ਜਾ ਕੇ ਅਸੀਂ ਚੱਲਦੇ ਹਾਂ, ਪਿੰਡ ਦੇ ਵਿੱਚ ਵੀ ਦਿਖਾਉਂਦੇ ਹਾਂ ਕਿ ਜਿਹੜੀਆਂ ਯਾਦਗਾਰਾਂ ਬਣੀਆਂ ਨੇ। ਉਸ ਤੋਂ ਪਹਿਲਾਂ ਸਰਪੰਚ ਸਾਹਿਬ ਤੋਂ ਆਖਰੀ ਟਿੱਪਣੀ ਲੈ ਲੈਂਦੇ ਹਾਂ।
ਵੇਖੋ ਜੀ, ਤੁਸੀਂ ਸਾਡੇ ਕੋਲ ਆਏ ਜੇ ਪੱਤਰਕਾਰ, ਜੀ ਆਇਆਂ ਨੂੰ, welcome. ਔਰ ਜੋ ਤੁਸੀਂ ਸਵਾਲ ਸਾਨੂੰ ਪੁੱਛੇ ਨੇ, ਉਹ ਕਿਤੇ ਨਾ ਕਿਤੇ ਸਾਡੇ ਦੁੱਖਾਂ ਦਾ ਮਹਿਸੂਸ ਕਰਨ ਦਾ ਇੱਕ ਤੁਹਾਡਾ ਢੰਗ ਹੈ। ਪਰ ਜਦੋਂ ਅਸੀਂ ਬਾਕੀ ਇੰਟਰਨੈਸ਼ਨਲ ਮੀਡੀਆ ਵੇਖਦੇ ਹਾਂ, ਜੋ ਦਿੱਲੀ ਬੈਠ ਕੇ ਚੱਲ ਰਿਹਾ ਜਾਂ ਬੰਬੇ ਕਲਕੱਤੇ ਜਾ ਰਿਹਾ, ਉਹਨਾਂ ਦੀ ਤੇ ਤੁਹਾਡੀ ਕਾਰਗੁਜ਼ਾਰੀ ਦੇ ਵਿੱਚ ਮੈਨੂੰ ਬਹੁਤ ਵੱਡਾ ਅੰਤਰ ਲੱਗਦਾ, ਕਿਉਂਕਿ ਉਹ ਜੰਗ ਨੂੰ ਆਏ ਜੇ ਐ ਸਮਝਦੇ ਨੇ ਵੀ ਜਿਵੇਂ ਕੋਈ ਫੈਸਟੀਵਲ ਹੋਵੇ, ਜਿਵੇਂ ਕੋਈ ਮੇਲਾ ਹੋਵੇ, ਐਸ ਤਰੀਕੇ ਨਾਲ ਲੈ ਵੀ ਮਾਰ ਦਿਓ ਜੀ, ਖਪਾ ਦਿਓ ਜੀ, ਐ ਨੂੰ ਟੈਂਕ ਜਾ ਰਿਹਾ, ਐ ਨੂੰ ਤੋਪਾਂ ਜਾ ਰਹੀਆਂ, ਫਲਾਣੇ ਜਹਾਜ਼ ਨੇ ਇੰਜ ਕਰਤਾ। ਇਹ ਇੱਕ ਫਿਲਮੀ ਸੀਨ ਵਾਂਗੂ ਵਿਖਾ ਰਹੇ ਨੇ।
ਮੀਡੀਆ ਦੇ ਰੋਲ ਚੁੱਭਦਾ ਤੁਹਾਨੂੰ?
ਸਾਨੂੰ ਵੱਡਾ ਚੁੱਭਦਾ। ਜਦੋਂ ਅਸੀਂ ਵੇਖਦੇ ਹਾਂ ਨਾ, ਅਸੀਂ ਯਕੀਨ ਕਰਕੇ ਮੰਨਿਓ ਆਪਣੇ ਅੰਦਾਜ਼ਿਆਂ ਨਾਲ ਕੰਮ ਕਰਦੇ ਹਾਂ। ਅਸੀਂ ਭਾਰਤ ਦੇ ਮੀਡੀਆ ਦੇ ਜੋ ਉੱਥੇ ਬਹਿ ਕੇ ਬਕਵਾਸ ਕਰਦੇ ਨੇ, ਸਾਨੂੰ ਬੜਾ ਮਾੜਾ ਲੱਗਦਾ। ਉਹ ਜੰਗ ਨੂੰ ਐ ਜੇ ਇੱਕ ਮੇਲੇ ਦੇ ਤੌਰ ਤੇ ਪੇਸ਼ ਕਰਦੇ ਆ। ਇਹ ਤਾਂ ਸਾਨੂੰ ਪਤਾ ਹੈ। ਹੁਣ ਜਦੋਂ ਅਸੀਂ ਆਪਣਾ ਘਰ ਛੱਡ ਕੇ ਇੱਥੋਂ ਲੋਕ ਜਾਣਗੇ ਨਾ, ਵੇਖਿਓ 20 ਕਿਲੋਮੀਟਰ ਭਾਰਤ ਦੀ ਤਰਫ ਤੇ 20 ਕਿਲੋਮੀਟਰ ਪਾਕਿਸਤਾਨ ਦੀ ਤਰਫ ਲੋਕ ਉੱਜੜ ਜਾਣਗੇ। ਜੰਮੂ ਕਸ਼ਮੀਰ ਤੋਂ ਲੈ ਕੇ, ਸਿਆਚਨ ਤੋਂ ਲੈ ਕੇ ਵੇਖ ਲਓ, ਪਾਕਿਸਤਾਨ ਦਾ ਆਪਣਾ ਰਾਜਸਥਾਨ ਦਾ ਬਾਰਡਰ ਕਿੱਥੇ ਆ? ਰਾਜਸਥਾਨ ਤੋਂ ਅੱਗੇ ਤਾਂ ਸਾਰਾ ਹੈਗਾ ਰੇਗਿਸਤਾਨ, ਪਿੰਡ ਬਹੁਤ ਦੂਰ ਨੇ, ਉਹਨਾਂ ਤੇ ਉੱਤੇ ਤਾਂ ਫਰਕ ਨਹੀਂ ਪੈਣਾ। ਬਾਰਡਰ ਤੇ ਤਾਂ ਪਿੰਡ ਵਸਿਆ ਹੀ ਕੋਈ ਨਹੀਂ। ਉੱਥੇ ਗੋਲੇ ਡਿੱਗੀ ਜਾਣ, ਟੈਂਕ ਫਿਰੀ ਜਾਣ, ਉਹਨਾਂ ਨੂੰ ਕੀ ਅਸਰ ਆ? ਗੁਜਰਾਤ ਤੱਕ ਕੋਈ ਉਹਨਾਂ ਨੂੰ ਅਸਰ ਨਹੀਂ। ਪਰ ਜਿਹੜਾ ਕੁੱਗ ਵਸਦਾ ਪੰਜਾਬ ਆ, ਇਹ ਤੁਸੀਂ ਵੇਖਿਆ ਜੀ, ਹੋਰ ਥੋੜੇ ਦਿਨਾਂ ਤੱਕ ਛੋਟੇ ਵੀਰ ਇਹ ਤੁਹਾਨੂੰ ਉੱਜੜਦਾ ਨਜ਼ਰ ਆਵੇਗਾ। 20 ਕਿਲੋਮੀਟਰ ਇਹ ਬੰਨੇ ਤੇ 20 ਕਿਲੋਮੀਟਰ ਲਹਿੰਦੇ ਪਾਸੇ ਪੰਜਾਬ ਦੇ ਵਿੱਚ ਲੋਕ ਉੱਜੜਦੇ, ਆਪਦਾ ਸਮਾਨ ਚੁੱਕੀ ਫਿਰਦੇ, ਟੱਪਰੀ ਵਾਸਾਂ ਵਾਂਗੂ, ਖਾਨਾ ਬਦੋਸ਼ਾਂ ਵਾਂਗੂ ਆਪਦੇ ਸਿਰਾਂ ਤੇ ਆਪਦਾ ਸਮਾਨ ਲੈ ਕੇ ਤੁਹਾਨੂੰ ਨਿਕਲਦੇ ਨਜ਼ਰ ਆਉਣਗੇ। ਜਿਹੜਾ ਸਾਨੂੰ ਰੋਲ ਇਹ ਚੁੱਭਦਾ, ਇਹ ਬੜੀਆਂ ਦੁਖਦਾਈ ਘਟਨਾਵਾਂ ਨੇ ਜਿਹੜੀਆਂ ਅਸੀਂ ਉਹਨਾਂ ਚੀਜ਼ਾਂ ਨੂੰ ਮਹਿਸੂਸ ਕਰਦੇ ਹਾਂ ਕਿ 26 ਬੰਦੇ ਮਾਰੇ ਗਏ, ਬਹੁਤ ਵੱਡਾ ਉਹਦਾ ਦੁੱਖ ਹੈ ਸਾਨੂੰ। ਪਰ ਉਹ ਸੰਧੂਰ ਦਾ ਤਾਂ ਬਦਲਾ ਹੁਣ ਲੈਣਾ, ਪਰ ਉਹਦਾ ਖਮਿਆਜਾ ਅਸੀਂ ਕਿਹੜਾ ਪਾਪ ਕੀਤਾ, ਇਹ ਬਦਲਾ ਸਾਡੇ ਤੋਂ ਵੀ ਲਿਆ ਜਾ ਰਿਹਾ। ਇਹ ਅੱਧਾ ਪੰਜਾਬ ਉਜੜਨਾ, ਹੁਣ ਵੇਖਿਓ ਜੇ ਅੱਧਾ ਪੰਜਾਬ ਉਜੜਨਾ ਤੇ ਤੁਸੀਂ ਉਜੜਦਾ ਵੇਖੋ ਜੇ, ਖਰੇ ਕਿਸੇ ਦੇ ਪਿਆਰੇ ਜੀ ਪਰਿਵਾਰ ਦੇ ਮਿਲਣੇ ਆ ਕਿਸੇ ਨੂੰ ਕਿ ਨਹੀਂ ਮਿਲਣੇ, ਕਿਉਂਕਿ ਅਸੀਂ ਮਹਿਸੂਸ ਕਰਦੇ ਹਾਂ ਵੀ ਜੰਗ ਦੀ ਆਹਟ ਨੇੜੇ ਪਹੁੰਚ ਚੁੱਕੀ ਹੈ ਜੀ।
ਇਹਨਾਂ ਲੋਕਾਂ ਦੇ ਦਰਦ ਤੇ ਸ਼ਬਦ ਦੱਸਦੇ ਨੇ ਕਿ ਆਖਰਕਾਰ ਦੁਖੀ ਕਿੰਨੇ ਨੇ ਲੋਕ। ਅੱਗੇ ਅਸੀਂ ਪਿੰਡ ਵੱਲ ਵੀ ਜਾਂਦੇ ਹਾਂ, ਕਿਉਂਕਿ ਯਾਦਗਾਰਾਂ ਬਣੀਆਂ ਨੇ ਕਿ ਇੱਥੇ ਜਿਹੜੀਆਂ ਜੰਗਾਂ ਹੋਈਆਂ, ਪਿੰਡਾਂ ਦੇ ਲੋਕਾਂ ਨੇ ਇਕੱਲਾ ਜ਼ੁਬਾਨੀ ਦੱਸਿਆ ਹੀ ਨਹੀਂ, ਉਹ ਨਿਸ਼ਾਨਦੇਹੀਆਂ ਵੀ ਤੈਅ ਕਰਦੀਆਂ ਨੇ ਕਿ ਆਖਰਕਾਰ ਇਹ ਲੋਕ ਭੁਗਤ ਕੀ ਚੁੱਕੇ ਆ ਹੁਣ ਤੱਕ। ਜਿਹੜੀ ਥਾਂ ਤੇ ਅਸੀਂ ਖੜੇ ਆ, ਇਹ 1971 ਦੀ ਇੱਕ ਯਾਦਗਾਰ ਬਣੀ ਹੈ ਸ਼ਹੀਦਾਂ ਦੀ ਯਾਦ ਵਿੱਚ, ਜਦੋਂ ਮਹਿੰਦੀਪੁਰ ਪਿੰਡ ਦੇ ਇਸ ਲਾਈਨ ਦੇ ਉੱਤੇ ਹੀ 15 ਤੋਂ 20 ਫੌਜੀ ਅਧਿਕਾਰੀ ਤੇ ਜਵਾਨ ਸ਼ਹੀਦ ਹੋ ਜਾਂਦੇ ਨੇ। ਉਹਨਾਂ ਦੀ ਯਾਦ ਵਿੱਚ ਇੱਥੇ ਜਿਹੜਾ ਇਹ ਪਿੱਲਰ ਵੀ ਬਣਿਆ। 1971 ਦੀ ਜੰਗ ਵਿੱਚ ਕੀ ਕੀ ਹੋਇਆ, ਉਸ ਤੋਂ ਬਾਅਦ ਵੀ ਕਾਫੀ ਕੁਝ ਹੰਡਾਇਆ ਪੰਜਾਬ ਦੇ ਪਿੰਡਾਂ ਨੇ, ਪੰਜਾਬ ਦੇ ਸਰਹੱਦਾਂ ਤੇ ਵਸਦੇ ਲੋਕਾਂ ਨੇ। ਇੱਥੇ ਕੁਝ ਬਜ਼ੁਰਗ ਮੋਤਬਾਰ ਸੱਜਣ ਖੜੇ ਨੇ ਪਿੰਡ ਦੇ, ਇਹਨਾਂ ਨਾਲ ਗੱਲ ਵੀ ਕਰਦੇ ਆ। ਤੇ ਇੱਕ ਉਹ ਤਸਵੀਰ ਹੈ ਸਾਹਮਣੇ ਜਿੱਥੇ ਇੱਕ ਹੋਰ ਸ਼ਹਾਦਤ ਹੋਈ ਸੀ, ਉਸ ਯਾਦਗਾਰ ਦੇ ਵਿੱਚ ਉਹ ਜਿਹੜੀ ਹੈ ਇੱਕ ਪਿੱਲਰ ਵੀ ਬਣਾਇਆ ਹੋਇਆ ਪਿੰਡ ਮਹਿੰਦੀਪੁਰ।
ਇੱਥੇ ਦਾ ਨਾਂ ਸਾਰਿਆਂ ਦੇ ਲਿਖੇ, ਟੋਟਲ ਲਿਖੇ ਸੀ ਇਹਦਾ ਮੋਦੀ ਲਵਾ ਕੇ ਲਿਆ ਗਿਆ ਚੀਮੀ।
ਜੀ।
ਇੱਥੇ ਜਾ ਸਾਲ ਦੇ ਸਾਲ ਆਉਂਦੇ ਸੀ, ਦਿਨ ਮਨਾਉਂਦੇ ਹੁੰਦੇ ਸੀ, ਸਾਲ ਦੇ ਸਾਲ ਆਉਂਦੇ ਸੀ।
ਜੀ। ਬਾਪੂ ਜੀ, ਬੜਾ ਕੁਛ ਹੰਡਾਇਆ ਇਹਨਾਂ ਪਿੰਡਾਂ ਦੇ ਲੋਕਾਂ ਨੇ। ਤੁਸੀਂ ਕਦੋਂ ਤੋਂ ਵੇਖਦੇ ਆਉਣੇ ਇਸ ਤਰ੍ਹਾਂ ਦਾ ਜਿਹੜਾ ਮਾਹੌਲ?
ਅਸੀਂ 62 ਚ ਮੈਂ ਪੜ੍ਹਦਾ ਹਾਂ ਜਦੋਂ ਚੀਨ ਦੀ ਜੰਗ ਹੋਈ ਆ।
ਜੀ।
ਤੇ 65 ਚ ਜਦੋਂ ਫੌਜ ਤੋਂ ਵਾਪਸ ਮੁੜੀ ਆ, ਉਦੋਂ ਅਸੀਂ ਘਰੋਂ ਨਿਕਲ ਕੇ ਗਏ ਆ।
ਜੀ।
ਤੇ 71 ਚ ਵੀ ਇੱਥੇ ਫੌਜ ਵਾਲੇ ਸਾਡੇ ਘਰੇ ਵੀ ਬੈਠੇ ਸੀ।
ਜਦੋਂ ਜਦੋਂ ਜੰਗ ਦਾ ਮਾਹੌਲ ਬਣਦਾ, ਇੱਥੋਂ ਦੇ ਲੋਕਾਂ ਨੂੰ ਕੀ ਕੀ ਸਹਿਣਾ ਪੈਂਦਾ?
ਸਹਿਣਾ ਪੈਂਦਾ ਸਾਨੂੰ ਮਾਲ ਡੰਗਰ ਦੇ ਸਾਰੀ ਸਾਰੀ ਜ਼ਿਆਦਾ ਮੁਸੀਬਤ ਆ।
ਜੀ।
ਰੋਟੀ ਦਾ ਘਰ ਤੇ ਚਲੋ ਅਸੀਂ ਭਾਵੇਂ ਸੜਕ ਤੇ ਬਹਿ ਕੇ ਖਾ ਲਈਏ, ਮਾਲ ਡੰਗਰ ਸਾਡਾ ਜਿਹੜਾ ਨਹੀਂ ਬਚਦਾ।
ਜੀ। ਤੁਹਾਡੀ ਕਿੰਨੀ ਉਮਰ ਹੋ ਗਈ ਹੈ, ਕਦੋਂ ਤੋਂ ਦੇਖਦੇ ਆਉਣੇ ਇਸ ਤਰ੍ਹਾਂ ਦਾ?
ਮੇਰੀ ਉਮਰ ਇਸ ਵੇਲੇ 75 ਹੋ ਗਈ ਆ।
ਜੀ। ਤੇ ਹੋਰ ਕੀ ਕੀ ਲੋਕ ਜਿਹੜੇ ਸਹਿੰਦੇ, ਜਿਵੇਂ ਤੁਸੀਂ ਕਿਹਾ ਕਿ ਮਾਲ ਡੰਗਰ ਦਾ ਔਖਾ ਹੋ ਜਾਂਦਾ ਹੈ, ਲੋਕਾਂ ਦਾ ਔਖਾ ਹੋ ਜਾਂਦਾ ਹੈ, ਕਿਉਂਕਿ ਜੰਗ ਦੇ ਮਾਹੌਲ ਦੇ ਵਿੱਚ ਤਾਂ ਸਾਰਿਆਂ ਨੂੰ ਹੀ ਮੁਸੀਬਤ ਵਿੱਚੋਂ ਲੰਘਣਾ ਪੈਂਦਾ।
ਬੜਾ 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 ਔਖਾ, ਬੜਾ ਔਖਾ। ਘਰੋਂ ਜਦੋਂ ਨਿਕਲੀਏ ਨਾ, ਉਦੋਂ ਪਤਾ ਲੱਗਦਾ ਸਾਡੇ ਪੱਲੇ ਕੱਖ ਨਹੀਂ ਰਹਿੰਦਾ। ਮੈਂ ਹੁਣ ਫੌਜੀਆਂ ਨਾਲ ਗੱਲ ਕਰਕੇ ਆਇਆ।
ਜੀ।
ਮੈਂ ਘਰੋਂ ਨਿਕਲ ਕੇ ਅੱਜ ਬੜੇ ਚਿਰ ਪਿੱਛੋਂ ਆਇਆ ਇੱਥੇ ਬਾਹਰ।
ਜੀ।
ਤੇ ਮੈਂ ਕਿਹਾ ਵੀ ਗੱਲ ਕੀਤੀ, ਅਸੀਂ ਜੰਗਾਂ ਵੇਂਹਦੇ ਵੇਂਹਦੇ ਬੁੱਢੇ ਹੋ ਗਏ ਹਾਂ।
ਜੀ।
ਤੇ ਕੀ ਮਾਹੌਲ ਆ ਹੁਣ? ਤੇ ਉਹਦੇ
ਹੁਣ ਇਸ ਵਕਤ ਜਦੋਂ ਤੁਹਾਡੀ ਗੱਲਬਾਤ ਹੋਈ, ਫੌਜੀ ਜਵਾਨ ਕੀ ਕਹਿੰਦੇ ਆ ਕਿ ਸਬਰ ਚ ਰਹੋ?
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਉਹਨਾਂ ਨੇ ਸਾਨੂੰ ਇਹ ਗੱਲ ਆਖੀ ਹੈ।
ਹੌਸਲੇ ਚ ਰਹਿਣ ਲਈ ਆਖਿਆ।
ਉਹ ਅਫਸਰ ਸੀ।
ਹਾਂਜੀ।
ਉਹਦਾ ਡਰਾਈਵਰ ਖਲੋਤਾ ਸੀ ਬਾਹਰ।
ਹਾਂਜੀ।
ਉਹਦੇ ਨਾਲ ਮੈਂ ਕੀਤੀ ਗੱਲ ਤੇ ਉਹ ਚਲਾ ਗਿਆ ਲੈ ਕੇ ਭਾਗ ਉਹਨੂੰ।
ਹਾਂ।
ਤੇ ਉਹਨਾਂ ਆਖਿਆ ਵੀ ਕੋਈ ਗੱਲ ਨਹੀਂ। ਮੈਂ ਕਿਹਾ ਅਸੀਂ ਬੜਾ ਕੁਛ ਵੇਖਿਆ ਇੱਥੇ ਆਪਦੇ ਸਰੀਰ ਤੇ।
ਤੁਸੀਂ ਹੁਣ ਇਸ ਕਰਕੇ ਕਹਿੰਦੇ ਹੋ ਕਿ ਇੰਨਾ ਕੁਝ ਝੱਲਿਆ, ਨੁਕਸਾਨ ਝੱਲੇ, ਇਸ ਕਰਕੇ ਨਹੀਂ ਚਾਹੁੰਦੇ ਵੀ ਇਸ ਤਰ੍ਹਾਂ ਹੋਵੇ?
ਅਸੀਂ ਨਹੀਂ ਚਾਹੁੰਦੇ, ਅਸੀਂ ਜੰਗ ਨਹੀਂ ਚਾਹੁੰਦੇ। ਜੰਗ ਸਾਡੇ ਵਾਸਤੇ ਏਡੀ ਮੁਸੀਬਤ ਹੈ, ਮੌਤ ਵਰਗੀ, ਸਾਡੀ ਮੌਤ ਦੇ ਬਰਾਬਰ ਆ।
ਘਰੋਂ ਜਦੋਂ ਨਿਕਲ ਗਏ ਨਾ ਘਰੋਂ, ਉਦੋਂ ਮਹਿਸੂਸ ਹੁੰਦਾ ਵੀ ਕੀ ਆ।
ਬਾਪੂ ਜੀ, ਇਹ ਕਿਹਾ ਜਾ ਰਿਹਾ ਸਰਕਾਰ ਵੱਲੋਂ, ਫੌਜੀਆਂ ਵੱਲੋਂ ਕਿ ਇਸ ਕਰਕੇ ਕਾਰਵਾਈਆਂ ਕਰਨੀਆਂ ਪੈ ਰਹੀਆਂ ਕਿਉਂਕਿ ਪਹਿਲਗਾਮ ਕਸ਼ਮੀਰ 'ਚ ਜਿਹੜੇ 26 ਜਣੇ ਮਾਰੇ ਗਏ ਸਾਡੇ ਇੱਧਰ ਦੇ ਨਾਗਰਿਕ, ਉਹ ਨਿਹੱਥੇ ਸੀ, ਉਹਨਾਂ ਉੱਤੇ ਹਮਲਾ ਹੋਇਆ, ਉਹਦਾ ਨਿਆਂ ਦਿਵਾਉਣ ਵਾਸਤੇ ਸਾਰਾ ਕੁਝ ਹੋ ਰਿਹਾ।
ਨਿਆਂ ਤੋੜ ਸੇ ਅਸੀਂ ਨਿਆਣ ਬੜਾ ਵੇਂਦੇ ਰਹੇ, ਉੱਥੇ ਸਾਡੇ 32 ਸਿੱਖ ਸ਼ਹੀਦ ਹੋਏ ਨੇ।
ਹਾਂਜੀ।
ਉਦੋਂ ਕਿ ਉਦੋਂ ਤਾਂ ਨਹੀਂ ਕੋਈ ਨਾਲ ਅਸੀਂ ਸੁਣੀ ਕੋਈ ਨਹੀਂ ਸੁਣਿਆ ਵੀ ਕੀ ਕੀਤਾ ਗੌਰਮੈਂਟ ਨੇ।
ਚਿੱਟੀ ਸਿੰਘਪੁਰਾ 'ਚ
32 ਸਿੱਖ ਮਰੇ ਨੇ ਸਾਡੇ ਉਦੋਂ। ਸਾਡਾ ਜਿਹੜਾ ਪੰਜਾਬ ਆ ਨਾ, ਇਹਨੂੰ ਤਾਂ ਗੁਰੂ ਨਾਨਕ ਰਾਖਾ ਇਹਦਾ। ਕੋਈ ਗੌਰਮੈਂਟ ਸਾਡੀ ਨਹੀਂ ਰਾਖੀ, ਗੁਰੂ ਨਾਨਕ ਰਾਖਾ, ਉਹਦੇ ਆਸਰੇ ਅਸੀਂ ਜਿਉਂਦੇ ਹਾਂ ਇੱਥੇ।
ਜਿਹੜੀ ਨਵੀਂ ਪੀੜ੍ਹੀ ਹੈ ਬਾਪੂ ਜੀ, ਉਹਨਾਂ ਨੇ ਪਹਿਲੀ ਵਾਰੀ ਇਹ ਮਾਹੌਲ ਵੇਖਿਆ ਜਿਸ ਤਰ੍ਹਾਂ ਦਾ ਕਾਫੀ ਸਮੇਂ ਬਾਅਦ ਬਣਿਆ, ਉਹ ਕੀ ਸਵਾਲ ਕਰਦੇ ਆ ਤੁਹਾਨੂੰ?
ਮੇਰੀ ਪੋਤਰੀ ਰਾਤ ਬੜਾ ਡਰਦੀ ਸੀ।
ਅੱਛਾ।
ਬੜਾ ਡਰਦੀ ਸੀ। ਮੇਰਾ ਪੋਤਰਾ ਜਿਹੜਾ ਛੋਟਾ ਉਹਦੇ ਤੋਂ, ਉਹਨੂੰ ਨਹੀਂ ਕੋਈ ਡਰੇਗਾ।
ਤੇ ਬੱਚੇ ਕੀ ਸਵਾਲ ਕਰਦੇ ਸੀ ਤੁਹਾਨੂੰ?
ਤੇ ਕੀ ਸਵਾਲ ਆਉਂਦੇ, ਆਪਾਂ ਕਿੱਥੇ ਜਾਵਾਂਗੇ, ਕਿੱਥੇ ਜਾਵਾਂਗੇ ਆਪਾਂ?
ਵੀ ਜਿਨ੍ਹਾਂ ਨੇ ਨਹੀਂ ਦੇਖਿਆ ਹੁਣ ਤੱਕ, ਉਹ ਬੱਚੇ ਪਹਿਲੀ ਵਾਰੀ ਜਿਹੜੇ ਸੁਣਦੇ ਆ ਇਸ ਤਰ੍ਹਾਂ ਜ਼ਿਆਦਾ ਡਰ ਚ ਨੇ।
ਛੋਟੇ ਨੇ, ਉਹ ਛੋਟੇ ਨੇ ਜੀ।
ਹੋਰ ਵੀ ਕੁਝ ਲੋਕ ਖੜੇ ਨੇ। ਆ ਬਾਈ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਦਾ ਮਾਹੌਲ ਹੈ, ਭਾਰਤ ਸਰਕਾਰ ਵੱਲੋਂ, ਫੌਜੀ ਜਵਾਨਾਂ ਵੱਲੋਂ, ਅਫਸਰਾਂ ਵੱਲੋਂ ਕਿਹਾ ਜਾ ਰਿਹਾ ਕਿ ਜੋ ਪਹਿਲਗਾਮ 'ਚ ਹੋਇਆ ਉਹਦੇ ਨਿਆਂ ਖਾਤਰ ਉਹਨਾਂ ਲੋਕਾਂ ਨੂੰ ਦਿਵਾਉਣਾ ਜਿਹੜੇ ਨਿਹੱਥੇ ਮਾਰੇ ਗਏ, ਤਾਂ ਇਹ ਸਾਰੀ ਕਾਰਵਾਈ ਕਰਨੀ ਪੈ ਰਹੀ?
ਨਹੀਂ ਜੀ, ਅਸੀਂ ਤਾਂ ਮੇਰਾ 73 ਤੋਂ ਮਗਰੋਂ ਦਾ ਜਨਮ ਆ ਤੇ ਹੁਣ ਆਣ ਕੇ ਦੋ ਤਿੰਨ ਮੌਕੇ ਜਿਹੜੇ ਬਣੇ ਆ ਬੜੇ ਔਖੇ ਵੇਖੇ ਅਸੀਂ ਵੀ ਛੱਡ ਕੇ ਜਾਂਦੇ ਰਹੇ ਆ ਘਰ ਬਾਹਰ ਛੱਡ ਕੇ, ਸਮਾਨ ਲੱਦ ਜਾਣਾ, ਉਹ ਸਮਾਨ ਸਾਡਾ ਉਂਝ ਟੁੱਟ ਜਾਣਾ, ਅੱਧਾ ਰਾਹ 'ਚ ਰਹਿ ਜਾਣਾ ਇਹ ਸਾਡੇ ਨਾਲ ਦੋ ਤਿੰਨ ਵਾਰੀ ਹੋਇਆ ਜਦੋਂ ਮੇਰਾ 73 ਤੋਂ ਮਗਰੋਂ ਦਾ ਜਨਮ ਹੈ ਜੀ ਮੇਰਾ।
ਜੀ, ਜੀ।
ਇਹ ਕੁਛ ਹੁੰਦਾ ਰਿਹਾ ਜੀ। ਤੇ ਹੁਣ ਤਾਂ ਅਸੀਂ ਤਾਂ ਆਹੁੰਦੇ ਵੀ ਵਾਹਿਗੁਰੂ ਨਾ ਹੀ ਇਹ ਕਿਰਪਾ ਕਰੇ, ਕੰਮ ਨਾ ਹੀ ਹੋਵੇ। ਤੇ
ਮਤਲਬ ਜਦੋਂ ਇੱਕ ਵਾਰੀ ਹਲਚਲ ਪੈਦਾ ਹੁੰਦੀ ਹੈ, ਕਿੰਨੇ ਕੁ ਲੋਕ ਪਿੱਛੇ ਚਲੇ ਜਾਂਦੇ ਆ, ਕਿੰਨਾ ਕੁ ਤਰੱਕੀ ਦੇ ਵਿੱਚ ਰੁਕਾਵਟ ਪੈਂਦੀ?
ਅਸੀਂ ਤਾਂ ਜੀ ਸਭੋ ਜਿਹਾ ਸਾਰਾ ਪਿੰਡ ਹੀ ਨਿਕਲਣਾ ਹੁੰਦਾ, ਫਿਰ ਇਹ ਰਸਤਾ ਸਾਡਾ ਤੇ ਟਰਾਲੀਆਂ ਟਰੈਕਟਰ ਤੁਹਾਨੂੰ ਪਤਾ ਜ਼ਿਆਦੇ ਹੋ ਜਾਂਦੇ ਆ ਕੋਈ ਵਿੱਚ ਵੀ ਰਾਹ ਦੇ ਆ ਸਕਦਾ, ਕੋਈ ਥੱਲੇ ਆ ਗਿਆ, ਕੋਈ ਕਿਸ ਤਰ੍ਹਾਂ ਹੋ ਗਿਆ, ਬਹੁਤ ਬੜਾ ਔਖਾ ਕੰਮ ਲੰਘਦਾ ਸਾਡਾ।
ਜੀ, ਜੀ, ਇੱਕ ਜਿਹੜੀ ਥਾਂ ਤੇ ਅਸੀਂ ਖੜੇ ਆ, ਇੱਕ ਉਧਰ ਯਾਦਗਾਰ ਬਣੀ, ਇੱਕ ਇਹਨਾਂ ਬਾਰੇ ਦੱਸੋਗੇ ਜਾਣਕਾਰੀ ਕੀ ਕਦੋਂ?
ਇਹਨਾਂ ਨੂੰ ਪਤਾ ਜੀ, ਮੈਂ ਤਾਂ ਮੇਰਾ ਜਨਮ ਹੀ ਮਗਰੋਂ ਦਾ ਹੈ।
ਜੀ ਜੀ। ਬਾਪੂ ਜੀ, ਜਿਹੜੇ ਇਹ ਸ਼ਹੀਦਾਂ ਦੀ ਫੋਟੋ ਲੱਗੀ, ਇਹਦੇ ਬਾਰੇ ਕੀ?
ਇੱਥੇ ਸਾਰਿਆਂ ਦੇ ਨਾਂ ਲਿਖੇ ਸੀ ਟੋਟਲ ਇੱਕ ਇੱਕ ਦਾ ਨਾਂ ਲਿਖਿਆ।
ਜੀ,
ਇੱਥੇ ਆਪਣਾ ਲੈਫਟੀਨੈਂਟ ਦਾ ਕਰਨਲ ਵੀ ਸ਼ਹੀਦ ਹੋਇਆ ਇੱਕ ਕੈਪਟਨ ਸ਼ਹੀਦ ਹੋਇਆ ਸਾਨੂੰ ਉਹ ਸ਼ਹਿਰ ਦੇ ਮਾਈਨਾਂ ਦੇ ਉੱਤੇ ਉੱਡੇ ਸੀ
ਜੀ, ਜੀ। ਜੀ ਜੀ।
ਜਦੋਂ ਇੱਧਰੋਂ ਸਾਰਾ ਜਿੱਤਿਆ, ਉਹ ਸਾਦਾ ਆਪਣੇ ਅੰਦਰ ਸੀ ਉਦੋਂ ਤੇ ਉਧਰੋਂ ਗਏ ਨੇ, ਉਦੋਂ ਮੈਨਾਂ ਦੇ ਉੱਤੇ ਜੀਪ ਚੜ੍ਹ ਗਈ ਆ।
ਹਾਂਜੀ, ਇੱਕ ਕਹਿੰਦੇ ਕਿ ਉਹ ਜਿਹੜੀ ਬਣੀ ਹੋਈ ਆ ਉਧਰ ਯਾਦਗਾਰ, ਉਹ ਵੀ ਮਾਈਨ ਦੇ ਕਰਕੇ ਕੋਈ ਸ਼ਹੀਦ ਹੋਇਆ ਸੀ ਉੱਥੇ ਸਾਹਮਣੇ?
ਉਹ ਸ਼ਹੀਦ ਹੋਇਆ, ਉਹ ਵੀ ਸ਼ਹੀਦ ਹੋਇਆ ਇੱਥੇ ਹੋਇਆ।
ਫੌਜੀ ਜਵਾਨ ਸੀ?
ਹਾਂ, ਫੌਜੀ ਦੀਵਾਨ, ਫੌਜੀ ਦੀਵਾਨ।
ਤਾਂ ਪਿੰਡ ਮਹਿੰਦੀਪੁਰ ਦੀ
ਮੈਂ ਸੁਣੀ ਆ ਕਿ ਜੇ ਐਸ ਢਿੱਲੋਂ ਦੀ, ਲੈਫਟੀਨੈਂਟ ਜਨਰਲ ਦੀ, ਉੱਥੇ ਕਸ਼ਮੀਰ 'ਚ ਲੱਗਾ ਸੀ।
ਹਾਂਜੀ। ਹਾਂਜੀ।
ਮੈਂ ਉਹਨੂੰ ਸਲਾਮ ਕਰਦਾ, ਸਿੱਖ। ਹਾਂ। ਉਹਨੂੰ ਇੱਕ 80 ਸਾਲ ਦੀ ਜਨਾਨੀ ਆ ਕੇ ਮੱਥਾ ਟੇਕਣ ਲੱਗੀ ਆ।
ਹਾਂਜੀ।
ਤੋ ਆਪ ਗਾਂਹ ਹੋ ਕੇ ਉਹਨੇ ਮਾਤਾ ਨੂੰ ਡੱਕਿਆ।
ਹਾਂਜੀ।
ਉਹ ਮਾਤਾ ਪਤਾ ਕੀ ਅਸੀਸ ਦਿੰਦੀ ਆ? ਤੇਰੇ ਵਰਗੇ ਪੁੱਤ ਜੰਮਣ।
ਹਾਂ।
ਉਦੋਂ ਪਹਿਲਗਾਮ ਤੋਂ ਪਹਿਲੋਂ ਇੱਕ ਉੱਥੇ ਵਾਕਾ ਆਇਆ ਸੀ, ਉਦੋਂ ਉਹਦਾ ਮੈਂ 3 ਦਿਨ ਮਗਰੋਂ ਆਇਆ ਇੱਥੇ।
ਅੱਛਾ।
ਤੇ ਮੈਂ 100 ਘੰਟੇ ਦੇ ਵਿੱਚ ਵਿੱਚ ਉਹ ਮਸਲਾ ਸਾਰਾ ਹੱਲ ਕੀਤਾ।
ਜੀ। ਤਾਂ ਬਾਪੂ ਜੀ ਨੇ ਵੀ ਕੁਝ ਜਾਣਕਾਰੀ ਦਿੱਤੀ ਹੈ ਤੇ ਇੱਧਰ ਜਿਹੜੇ ਸ਼ਹੀਦਾਂ ਦੇ ਨਾਮ ਲਿਖੇ ਨੇ, ਉਹ ਵੀ ਦੱਸ ਦਿੰਨੇ ਆ ਕਿ ਜਿਹੜੀ ਬੈਟਲ ਆਫ ਸਹਿਜਰਾ ਲਿਖਿਆ ਹੋਇਆ, ਰੋਲ ਆਫ ਆਨਰ, ਜਿਹੜੇ ਸਾਡੇ ਇੱਥੋਂ ਦੇ ਸ਼ਹੀਦ ਨੇ ਉਹਨਾਂ ਦੇ ਨਾਮ ਲਿਖੇ ਨੇ ਰੈਂਕ ਵਾਈਜ਼। ਇੱਕ ਕੈਪਟਨ ਐਸ.ਕੇ. ਪੋਡਾਰ ਨੇ ਔਰ ਸੈਕੰਡ ਲੈਫਟੀਨੈਂਟ ਨੇ ਜਿਹੜੇ ਵੀ.ਕੇ. ਬਹਿਲ ਔਰ ਨਾਇਕ ਨੇ ਜਿਹੜੇ ਅਜੀਤ ਸਿੰਘ, ਪਰਮਾਨੰਦ, ਅਮਰ ਸਿੰਘ, ਵਿਸ਼ਾਲਨਾਥ, ਸ਼ਿਵਦੇਵ ਸਿੰਘ, ਗਿਆਨ ਸਿੰਘ, ਪ੍ਰੀਤਮ ਸਿੰਘ, ਜਿਹੜੇ ਕਿ ਰੌਸ਼ਨ ਲਾਲ ਨੇ, ਅਵਤਾਰ ਸਿੰਘ ਨੇ, ਭੀਮ ਬਹਾਦਰ, ਗੁਰਬਿਹਾਰੀ ਅਹੀਰ। ਇਸੇ ਦੇ ਨਾਲ ਹੀ ਜਿਹੜੇ ਅਵਾਰਡ ਜਿਨ੍ਹਾਂ ਨੂੰ ਦਿੱਤਾ ਗਿਆ, ਸਨਮਾਨ ਕੀਤਾ ਗਿਆ, ਉਹ ਨਾਮ ਵੀ ਨੇ, ਜਿਸ ਦੇ ਵਿੱਚ ਵੀਰ ਚੱਕਰ ਮੇਜਰ ਡੀ.ਐਸ. ਸਰਾ ਨੇ ਔਰ ਨਾਲ ਹੀ ਉਹਨਾਂ ਦੇ ਹਰੀ ਸਿੰਘ ਨੇ ਔਰ ਇੱਕ ਸੈਨਾ ਮੈਡਲ ਜਿਨ੍ਹਾਂ ਨੂੰ ਦਿੱਤਾ ਗਿਆ ਜ਼ਿਲ੍ਹੇ ਸਿੰਘ ਹਵਲਦਾਰ ਨੂੰ ਤੇ ਲੈਫਟੀਨੈਂਟ ਕਰਨਲ ਵਿਕਾਸ ਸੂਦ ਦਾ ਨਾਮ ਵੀ ਇੱਥੇ ਬਕਾਇਦਾ ਲਿਖਿਆ ਗਿਆ ਤੇ ਜੈ ਲਾਲ ਨਾਇਕ ਦਾ ਨਾਮ ਲਿਖਿਆ ਗਿਆ। ਇਸੇ ਤਰ੍ਹਾਂ ਇੱਕ ਇੱਧਰ ਜਿਹੜੀ ਬਣੀ ਹੋਈ ਆ, ਜਿਹੜਾ ਸਰੂਪ ਸਿੰਘ ਦੱਸਿਆ ਜਾਂਦਾ ਹੈ, ਜਿਨ੍ਹਾਂ ਦੀ ਇੱਥੇ ਸ਼ਹਾਦਤ ਹੋਈ ਸੀ। ਬਾਈ ਜੀ, ਇਹ ਕਦੋਂ ਹੋਇਆ ਸੀ?
ਇਹ 2001 ਚ।
ਜੀ।
ਹਾਂਜੀ, ਜਦੋਂ ਕਾਰਗਿਲ ਦਾ ਰੌਲਾ ਸੀ।
ਜੀ।
ਉਦੋਂ ਮਾਈਨਿੰਗ ਪੁੱਟਣ ਵਾਸਤੇ ਅੱਗੇ ਗਏ ਸੀ ਸਰਹੱਦ ਤੋਂ ਪਾਰ।
ਜੀ।
ਉਦੋਂ ਇਹ ਇਹਨੇ ਡੈਥ ਹੋਈ ਹੈ ਜੀ।
ਇੱਕ ਬਾਈ ਜੀ, ਤੁਹਾਡੇ ਤੋਂ ਇਹ ਜਾਣਨਾ ਚਾਹੁੰਦੇ, ਇੱਕ ਤਾਂ ਤੁਹਾਨੂੰ ਜਿਹੜੀ ਟੀਵੀ ਤੇ ਮਿਲਦੀ ਹੈ ਜਾਣਕਾਰੀ, ਉਹਦੇ ਵਿੱਚ ਤਾਂ ਜਿਹੜਾ ਪਿੰਡਾਂ 'ਚ ਮਾਹੌਲ ਹੈ, ਕੋਈ ਫਰਕ ਨਜ਼ਰ ਆਉਂਦਾ ਹੈ ਜਿੰਨਾ ਦਿਖਾਇਆ ਜਾ ਰਿਹਾ?
ਚਲੋ ਜੀ, ਮੀਡੀਆ ਦੇ ਥੋੜਾ ਫੇਕ ਵੀ ਹੁੰਦਾ ਵਾ, ਪਰ ਮਾਹੌਲ ਥੋੜਾ ਖਰਾਬ ਹੈ ਜੀ, ਇਸ ਟਾਈਮ ਖਰਾਬ ਆ। ਪਹਿਲਾਂ ਵੀ, ਪਹਿਲਿਆਂ ਸਮਿਆਂ 'ਚ ਵੀ ਜਦੋਂ ਲੜਾਈ ਦਾ ਮਾਹੌਲ ਬਣਦਾ, ਬਹੁਤ ਨੁਕਸਾਨ ਹੁੰਦਾ ਜੀ।
ਪਿੰਡਾਂ ਦੇ ਲੋਕ ਥੋੜੇ ਡਰੇ ਹੋਏ ਆ?
ਹਾਂਜੀ, ਡਰੇ ਸਹਿਮੇ ਆ ਜੀ।
ਹਾਂ।
ਹਾਂਜੀ, ਤੁਹਾਨੂੰ ਪਤਾ ਬੱਚਿਆਂ ਦੀ ਪੜ੍ਹਾਈ, ਖੇਤੀਬਾੜੀ, ਮਜ਼ਦੂਰੀ, ਸਭ ਕੰਮ ਰੁਕ ਜਾਂਦੇ ਆ ਜੀ।
ਜੀ।
ਲੰਮਾ ਸਮਾਂ ਰੁਕ ਜਾਂਦੇ ਕੰਮ। ਹਾਂਜੀ।
ਤੇ ਕੰਮਾਂ ਦੇ ਉੱਤੇ ਵਾਹਵਾ ਅਸਰ ਪੈਂਦਾ ਹੈ?
ਬਹੁਤ ਜ਼ਿਆਦਾ ਅਸਰ ਪੈਂਦਾ ਜੀ, ਬਾਰਡਰ ਬੈਲਟ ਹੈ, ਤੁਹਾਨੂੰ ਪਤਾ ਅਸਰ ਤਾਂ
ਬਾਰਡਰ ਬੈਲਟ ਦੇ ਉੱਤੇ ਕੋਈ ਫੈਕਟਰੀ ਜਾਂ ਹੋਰ ਇੰਡਸਟਰੀ ਦਾ ਕੰਮ ਤਾਂ ਨਹੀਂ, ਖੇਤੀ ਹੈ ਬਸ?
ਨਹੀਂ, ਸਿਰਫ ਖੇਤੀ ਹੈ ਜੀ। ਹਾਂਜੀ, ਇਸ ਤੋਂ ਇਲਾਵਾ ਕੁਝ ਨਹੀਂ ਹੈ ਜੀ।
ਜੀ।
ਹਾਂਜੀ।
ਤਾਂ ਇਹ ਪਿੰਡ ਮਹਿੰਦੀਪੁਰ ਦੇ ਵਿੱਚ ਅਸੀਂ ਖੜੇ ਆ, ਜਿੱਥੇ 1971 ਵਿੱਚ ਵੀ ਲੋਕਾਂ ਨੇ ਬਹੁਤ ਕੁਝ ਝੱਲਿਆ, 1965 ਦੇ ਵਿੱਚ ਬਜ਼ੁਰਗਾਂ ਨੇ ਵੀ ਗੱਲਾਂ ਦੱਸੀਆਂ ਨੇ। ਅਸੀਂ ਅੱਗੇ ਥੋੜੀ ਦੇਰ ਦੇ ਉੱਤੇ, ਕਿਉਂਕਿ ਇਹ ਜਿਹੜਾ ਪਿੰਡ ਹੈ ਬਿਲਕੁਲ ਬਾਰਡਰ ਦੇ ਉੱਤੇ, ਤਾਰ ਦੇ ਉੱਤੇ ਹੈ, ਅੱਗੇ ਜਾ ਕੇ ਵੀ ਤੁਹਾਨੂੰ ਮਾਹੌਲ ਦਿਖਾਉਂਦੇ ਆ ਕਿ ਉੱਥੇ ਲੋਕ ਖਾਸ ਕਰਕੇ ਖੇਤਾਂ ਦਾ ਕੰਮ
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਦੇਖਿਆ ਸਿੱਖ ਸਰਦਾਰ ਕਿਸ ਤਰ੍ਹਾਂ ਇਸ ਚੀਜ਼ ਨੂੰ ਦੇਖ ਰਹੇ ਨੇ ਤੇ ਇਸ ਜੰਗ ਨੂੰ ਕਿਸ ਤਰ੍ਹਾਂ, ਲੋਕਾਂ ਦਾ ਨਜ਼ਰੀਆ ਕੀ ਏ। ਲੋਕ ਬਹੁਤ ਜ਼ਿਆਦਾ ਸਹਿਮੇ ਹੋਏ ਨੇ। ਲੋਕਾਂ ਦਾ ਇਹੋ ਹੀ ਕਹਿਣਾ ਕਿ ਜੰਗ ਨਹੀਂ ਹੋਣੀ ਚਾਹੀਦੀ। ਅਸੀਂ ਦੇਖਿਆ ਕਿ ਅਸੀਂ ਪਹਿਲੇ ਬਹੁਤ ਜ਼ਿਆਦਾ ਸਰਵਾਈਵ ਕਰ ਚੁੱਕੇ ਹਾਂ, ਆਪਣੀਆਂ ਜਾਨਾਂ ਵੀ ਕੁਰਬਾਨ ਕੀਤੀਆਂ ਨੇ, ਆਪਣੇ ਘਰ-ਬਾਰ ਸਾਰਾ ਕੁਝ ਆਪਣਾ ਅਸੀਂ ਬਰਬਾਦ ਕਰਕੇ ਦੁਬਾਰਾ ਮਿਹਨਤ ਕਰਕੇ ਬਣਾਇਆ ਹੈ ਤੇ ਦੁਬਾਰਾ ਸਾਨੂੰ ਉਸ ਚੀਜ਼ ਦੇ ਅੰਦਰ ਨਾ ਲੈ ਕੇ ਜਾਇਆ ਜਾਏ। ਜੰਗਾਂ ਐਵੇਂ ਮਜ਼ਾਕ ਜਾਂ ਮਾਮੂਲੀ ਚੀਜ਼ ਨਹੀਂ ਹੁੰਦੀ, ਪੂਰਾ ਦਾ ਪੂਰਾ ਮੁਲਕ ਤਬਾਹ ਹੋ ਜਾਂਦਾ ਹੈ, ਬਰਬਾਦ ਹੋ ਜਾਂਦਾ ਹੈ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।